ਵੋਟਾਂ ਵੇਲੇ ਬਸ ਜਦੋਂ ਵੋਟਾਂ ਦਾ ਆ ਗਿਆ ਸਿਸਟਮ, ਉਦੋਂ ਸਰਕਾਰਾਂ ਸਭ ਕੁਝ ਚੇਤਾ ਆ ਜਾਂਦਾ ਹੈ ਵੀ ਆਹ ਤੁਹਾਨੂੰ ਪੁਲ ਦਾ ਜੋ ਵਿਕਾਸੀ ਸਭ ਕੁਝ ਤੁਹਾਡਾ ਕਰਾਂਗੇ। ਜਦੋਂ ਵੋਟਾਂ ਹੋ ਗਈਆਂ, ਬਣ ਗਿਆ, ਉਦੋਂ ਬਾਅਦ ਕੋਈ ਪੁੱਛ ਨਹੀਂ, ਕੋਈ ਸਾਰ ਨਹੀਂ। ਭਾਵੇਂ ਕੋਈ ਡੁੱਬਾ ਪਿਆ ਹੈ, ਭਾਵੇਂ ਕੋਈ ਮਰ ਰਿਹਾ ਹੈ, ਕਿਸੇ ਨਹੀਂ ਪੁੱਛਣਾ। ਜ਼ਿਮੀਂਦਾਰ ਹੀ ਮਰਿਆ, ਸਾਰਾ ਪ੍ਰਭਾਵ ਸਾਡੇ ਤੇ ਪੈ ਗਿਆ। ਸਾਡੇ ਤੇ ਹੁਣ ਜੋ ਖਰਚੇ ਪੈਣੇ ਆ, ਕੋਈ ਮਹਿੰਗਾਈ, ਦਾਲਾਂ ਤੋਂ ਲਾ ਲੈ ਪੈਟਰੋਲ, ਜੋ ਵੀ ਚੀਜ਼ ਸਾਡੇ ਤੇ ਪਾ ਕੇ ਸਾਡੇ ਤੇ ਉਹਨਾਂ ਕੱਢ ਤੇ ਫਿਰ ਮਰਿਆਂ ਨੂੰ ਹੀ ਮਾਰ ਤੇ ਉਹ ਦੁਬਾਰਾ ਇਕੱਠਾ ਕਰਕੇ ਦੇਣਾ। 5500 5600 ਮੁਆਵਜ਼ਾ ਕਿੱਲੇ ਤੇ ਪਾਉਂਦੇ ਆ, 7-7 ਹਜ਼ਾਰ ਲਾਵੀ ਭਰੀ ਬੈਠੇ ਆ ਲਵਾਈ ਝੋਨੇ ਦੀ, ਤੇ 5000 ਨਾਲ ਕੀ ਕਰੂਗਾ ਕਿਸਾਨ? ਉਹ ਵੀ ਕਿਸੇ ਨੂੰ ਮਿਲਣਾ ਹੈ, ਜੇ ਆਗੂ ਹੈਗੇ ਆ, ਜੇ ਪਟਵਾਰੀ ਨਾਲ ਮਿਲ ਤੇ ਜਾਂ ਕਿਸੇ ਹੋਰ ਨਾਲ ਮਿਲ ਕੇ ਆਪਦੇ ਲਿਖਾ ਲਈ, ਜਿਨ੍ਹਾਂ ਦੀ ਜ਼ਮੀਨ 'ਚ ਪਾਣੀ ਪਿਆ ਵੀ ਨਾ, ਉਹ ਵੀ ਲਿਖਾ ਲੈਂਦੇ ਆ।
ਪੰਜਾਬ ਬੜੀ ਔਖੀ ਸਥਿਤੀ ਦੇ ਵਿੱਚੋਂ ਗੁਜ਼ਰਿਆ। ਇਸ ਵਕਤ ਮੈਂ ਫਾਜ਼ਿਲਕਾ ਫਿਰੋਜ਼ਪੁਰ ਉਸ ਹਲਕੇ ਦੇ ਵਿੱਚ ਮੌਜੂਦ ਹਾਂ ਜਿੱਥੇ ਕਿ 25-30 ਫੁੱਟ ਪਾਣੀ ਨੇ ਤਬਾਹੀ ਮਚਾਈ ਹੋਈ। ਤੁਸੀਂ ਵੇਖ ਸਕਦੇ ਹੋ ਕਿ ਦੂਰ ਤੱਕ ਪਾਣੀ ਹੀ ਪਾਣੀ ਨਜ਼ਰ ਆਉਂਦਾ ਹੈ ਤੇ ਜਿਹੜੇ ਲੋਕਾਂ ਦੇ ਘਰ ਨੇ, ਮਕਾਨ ਨੇ, ਉਹ ਸਭ ਬਿਲਕੁਲ ਪਾਣੀ ਨਾਲ ਭਰੇ ਹੋਏ ਨੇ ਤੇ ਰਫ਼ਤਾਰ ਇੰਨੀ ਤੇਜ਼ ਆ ਪਾਣੀ ਦੀ ਤੇ ਤੁਸੀਂ ਚੈੱਕ ਕਰ ਸਕਦੇ ਹੋ ਕਿਸ ਤਰੀਕੇ ਦੇ ਨਾਲ ਪਾਣੀ ਦੀ ਰਫ਼ਤਾਰ ਕਿੰਨੀ ਤੇਜ਼ ਰਫ਼ਤਾਰ ਦੇ ਨਾਲ ਵਹਿ ਰਿਹਾ। ਤੇ ਜਦੋਂ ਵੀ ਪੰਜਾਬ ਤੇ ਵਿਪਤਾ ਆਉਂਦੀ ਹੈ ਤਾਂ ਸਾਡੇ ਜਿਹੜੇ ਨੌਜਵਾਨ ਨੇ ਉਹ ਹਮੇਸ਼ਾ ਮੂਹਰੇ ਆ ਜਾਂਦੇ ਨੇ। ਸਾਡੀਆਂ ਕਾਫੀ ਨਾਮੀ ਸੰਸਥਾਵਾਂ ਨੇ ਜਿਹੜੀਆਂ ਪੂਰਾ ਯੋਗਦਾਨ ਪਾਉਂਦੇ ਵੀ ਕਿਸੇ ਤਰੀਕੇ ਜਿਹੜੇ ਸਾਡੇ ਕਿਸਾਨਾਂ ਦੀਆਂ ਜਿਹੜੀਆਂ ਜ਼ਮੀਨਾਂ ਉਹ ਬਿਲਕੁਲ ਖਰਾਬ ਹੋ ਚੁੱਕੀਆਂ ਨੇ, ਜਿਹੜੀਆਂ ਉਹਨਾਂ ਦੀਆਂ ਫਸਲਾਂ ਸੀ ਉਹ ਬਿਲਕੁਲ ਖਤਮ ਹੋ ਚੁੱਕੀਆਂ ਨੇ। ਤਕਰੀਬਨ 25-30 ਫੁੱਟ ਜਿਹੜਾ ਪਾਣੀ ਉਹ ਇਹਨਾਂ ਫਸਲਾਂ ਦੇ ਵਿੱਚ ਭਰ ਚੁੱਕਿਆ ਔਰ ਇਹ ਖੇਤ ਨਹੀਂ ਲੱਗਦੇ, ਇਹ ਤਾਂ ਐਂ ਲੱਗਦਾ ਕਿ ਜਿਵੇਂ ਕੋਈ ਵੱਡਾ ਦਰਿਆ ਚੱਲੀ ਜਾਂਦਾ ਹੁੰਦਾ 100 ਕਿਲੋਮੀਟਰ ਵਾਟ ਦੀ ਰੇਟ ਦੇ ਵਿੱਚ, ਤੇ ਇਹ ਕੋਈ ਖੇਤ ਨਹੀਂ ਲੱਗਦੇ। ਤੇ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ 25-30 ਫੁੱਟ ਪਾਣੀ ਭਰਿਆ ਹੋਇਆ ਤੇ ਜਿਹੜਾ ਪ੍ਰਸ਼ਾਦਾ ਉਹ ਤਿਆਰ ਕਰਕੇ ਉਹ ਜਿਹੜੇ ਪਿੰਡਾਂ ਦੇ ਵਿੱਚ ਜਿਹੜੇ ਲੋਕ ਤੇ ਫਸੇ ਹੋਏ ਨੇ ਉਹਨਾਂ ਤੱਕ ਪਹੁੰਚਾਇਆ ਜਾ ਰਿਹਾ। ਮੈਂ ਗੱਲਬਾਤ ਕਰਦਾ ਕਿ ਬਾਈ ਜੀ ਕਿੱਥੋਂ ਆਏ ਹੋ ਤੁਸੀਂ?
ਅਸੀਂ ਮਮਦੋਟ ਤੋਂ ਜੀ।
ਅੱਛਾ, ਇਹ ਪ੍ਰਸ਼ਾਦਾ ਪਾਣੀ ਤਿਆਰ ਕਰਕੇ ਉੱਥੇ ਲੈ ਕੇ ਜਾ ਰਹੇ ਹੋ?
ਹਾਂਜੀ ਹਾਂਜੀ, ਇੱਥੋਂ ਪੈਕਿੰਗ ਹੋ ਕੇ ਉੱਥੇ ਜਾ ਰਹੇ ਹਾਂ ਜੀ।
ਅੱਛਾ, ਇਹ ਬਣਾ ਕੇ ਕਿੱਥੋਂ ਲੈ ਕੇ ਆਏ ਹੋ?
ਮਮਦੋਟ ਤੋਂ, ਪਿੰਡ ਫਾਰੂ ਵਾਲਾ ਜੀ।
ਕਿਹੜਾ ਪਿੰਡ ਆ ਤੁਹਾਡਾ?
ਫਾਰੂ ਵਾਲਾ, ਮਮਦੋਟ ਤੋਂ ਲਾ ਕੇ ਗਜਨੀ ਵਾਲੀ ਸਾਈਡ ਤੋਂ ਅੱਗੇ ਜੀ। ਵੀ ਸਾਡੇ ਇਲਾਕੇ ਵੀ ਪਾਣੀ ਹੈਗਾ, ਬਾਕੀ ਜ਼ਮੀਨਾਂ ਜਮੂਨਾਂ 'ਚ ਪੈ ਚੁੱਕਾ, ਬਾਕੀ ਬਚਾਇਆ।
ਅੱਛਾ,
ਤੇ ਉੱਥੋਂ ਅਸੀਂ ਜੋ ਰਸਤ ਇਕੱਠੀ ਸਮੱਗਰੀ ਹੋਈ ਆ, ਜਿੰਨੇ ਭੈਣ ਭਰਾਵਾਂ ਨੇ ਯੋਗਦਾਨ ਪਾਇਆ, ਉਹਦਾ ਲੰਗਰ ਸਬਜੀ ਸੁਬਜੀ ਜੋ ਪਾਣੀ ਦੀ ਸਪਲਾਈ ਲਿਆਂਦੀ ਆ।
ਅੱਛਾ ਬਈ, ਜਿਸ ਤਰੀਕੇ ਦੇ ਨਾਲ ਆਪਾਂ ਵੇਖਦੇ ਹਾਂ, ਆਪਾਂ ਸਾਰੇ ਕਿਸਾਨ ਆ ਹਨਾ, ਜ਼ਿਮੀਂਦਾਰ ਆ, ਜਿਸ ਤਰੀਕੇ ਨਾਲ ਇਹ ਲੱਗਦਾ ਕਿ ਕਿਤੇ ਜਿਵੇਂ ਖੇਤ ਹੁੰਦੇ ਤਾਂ ਲੱਗਦਾ ਜਿਵੇਂ ਦਰਿਆ ਹੋ ਗਿਆ ਹੁਣ ਬਣ ਗਿਆ ਹੁੰਦਾ, 25-30 ਫੁੱਟ ਪਾਣੀ ਭਰ ਚੁੱਕਿਆ ਹਨਾ।
ਬਿਲਕੁਲ ਖਤਮ ਹੋ ਹਾਂਜੀ, ਬਿਲਕੁਲ ਖਤਮ ਹੋ ਗਿਆ ਜੀ। ਜ਼ਿਮੀਂਦਾਰ ਸਭ ਕੁਝ ਖਤਮ ਆ, ਕੋਈ ਫਸਲ ਨਹੀਂ ਬਚੀ, ਕੋਈ ਰੋਜ਼ਗਾਰ ਨਹੀਂ ਰਹਿ ਗਿਆ।
ਪਸ਼ੂਆਂ ਦਾ ਬਹੁਤ ਜ਼ਿਆਦਾ, ਘਰ ਛੱਡ ਕੇ ਹੁਣ ਕੋਈ ਬੰਨਾਂ ਤੇ ਬੈਠੇ ਆ ਤੇ ਕੋਈ ਪਿੱਛੇ ਆਪਦੇ ਵਸਨੀਕ ਜਦੋਂ ਹੋ ਗਏ, ਕਈ ਤਾਂ ਜੇ ਵਿਚਾਰੇ ਵਾਪਸ ਲਈ ਜਾਂਦੇ ਆ ਪਾਣੀ ਚੋਂ ਨਿਕਾਲ ਕੇ। ਬਾਕੀ ਫਿਰ ਵੀ ਇਹਨਾਂ ਦੀ ਕਣਕ ਦੀ ਬਿਜਾਈ ਦੇ ਵੀ ਮੁਸ਼ਕਲ ਹੱਲ ਆ,
ਬਿਲਕੁਲ, ਹਰੇਕ ਕਿਸਾਨ ਨੂੰ, ਮਜ਼ਦੂਰ ਨੂੰ ਆਸ ਹੁੰਦੀ ਹੈ ਕਿ ਆਪਾਂ ਧਾਗੇ ਨਾਲ ਸਾਰੇ ਜੁੜੇ ਹੋਏ ਆ ਕਿ ਐਤਕੀ ਫਸਲ ਚੰਗੀ ਹੋ ਜੂ, ਪਰ ਜਿਸ ਤਰੀਕੇ ਨਾਲ ਕੁਦਰਤ ਦਾ ਐਡਾ ਵੱਡਾ ਕਹਿਰ ਹੈ, ਇਹਨੇ ਸਾਰਾ ਜਿਹੜਾ ਐਸੀ ਤੈਸੀ ਕਰਕੇ ਰੱਖ ਦਿੱਤੀ।
ਖਤਮ ਹੋ ਗਿਆ, ਸਾਰਾ ਕੁਝ ਖਤਮ ਹੋ ਗਿਆ ਜੀ। ਜਿੰਦੀ ਆਸ ਸੀ ਅਗਾਂਹ ਬੱਚਿਆਂ ਵਾਸਤੇ, ਬੱਚਿਆਂ ਦੀ ਫੀਸ, ਸਕੂਲ ਪੜ੍ਹਾਉਣਾ, ਹਰ ਇੱਕ ਸ਼ੌਂਕ ਹੁੰਦਾ ਹੈ ਮਾਂ ਬਾਪ ਦਾ ਵੀ ਮੈਂ ਆਹ ਚੀਜ਼ ਅਗਾਂਹ ਤਿਆਰ ਕਰਾਂਗਾ, ਸਭ ਕੁਝ ਖਤਮ ਆ, ਕੋਈ ਉਮੀਦ ਨਹੀਂ ਰਹੇਗੀ। 18 ਚ ਵੀ ਇਹੋ ਹਾਲ ਹੋ ਗਿਆ, 23 ਚ ਵੀ ਇਹੋ ਹਾਲ, 23 ਚ ਹੁਣ 25 ਚ ਹੋ ਗਿਆ, 2 ਸਾਲਾਂ ਬਾਅਦ ਫੇਰ ਆ ਗਿਆ। ਅੱਗੇ 88 ਵਾਲਾ ਆਏ, 95 96 ਚ ਵੀ ਚੱਲੇ ਗਏ ਆ। ਬਾਕੀ ਇਹਨਾਂ ਪਿੰਡਾਂ ਦੀ ਜੋ ਬਾਰਡਰ ਪੱਟੀ ਤੇ ਬੈਠੇ ਆ, ਜੋ ਦਰਿਆ ਦੇ ਨੇੜੇ ਬੈਠੇ, ਕੋਈ ਇਹਨਾਂ ਦੇ ਵਿਕਾਸ ਵਾਲੀ ਗੱਲ ਨਹੀਂ ਹੈਗੀ, ਬਿਲਕੁਲ ਖਤਮ। ਸਰਕਾਰਾਂ ਵੀ ਉਹ ਕੰਮ ਨਹੀਂ ਕਰ ਰਹੀਆਂ। ਜਿਵੇਂ ਹੁਣ 5500 5600 ਮੁਆਵਜ਼ਾ ਕਿੱਲੇ ਦੇ ਪਾਉਂਦੇ ਆ, 7-7 ਹਜ਼ਾਰ ਲਾਵੀ ਭਰੀ ਬੈਠੇ ਆ ਲੁਆਈ ਝੋਨੇ ਦੀ, ਤੇ 5000 ਨਾਲ ਕੀ ਕਰੂਗਾ ਕਿਸਾਨ? ਉਹ ਵੀ ਕਿਸੇ ਨੂੰ ਮਿਲਣਾ ਹੈ, ਜੇ ਆਗੂ ਹੈਗੇ ਆ, ਜੇ ਪਟਵਾਰੀ ਨਾਲ ਮਿਲ ਤੇ ਜਾਂ ਕਿਸੇ ਹੋਰ ਨਾਲ ਮਿਲ ਕੇ ਆਪਦੇ ਲਿਖਾ ਲਈ, ਜਿਨ੍ਹਾਂ ਦੀ ਜ਼ਮੀਨ 'ਚ ਪਾਣੀ ਪਿਆ ਵੀ ਨਾ, ਉਹ ਵੀ ਲਿਖਾ ਲੈਂਦੇ ਆ। ਜਿਨ੍ਹਾਂ ਦਾ ਡੁੱਬਿਆ ਉਹ ਵਿਚਾਰੇ ਉਦਾਂ ਤੋਂ ਉਦਾਂ ਹੀ ਰਹਿ ਜਾਂਦੇ ਆ।
ਅੱਛਾ, ਤੁਸੀਂ ਵੀ ਕਿਹੜਾ ਪਿੰਡ ਆ ਤੁਹਾਡਾ?
ਸਾਡਾ ਖੁੰਦਰ ਜੀ, ਮਮਦੋਟ ਦਾ। ਹਾਂਜੀ, ਲੰਗਰ ਲੈ ਕੇ ਆਏ ਜੀ।
ਤੁਸੀਂ ਵੀ ਕੁਝ ਲੈ ਕੇ ਆਏ ਹੋ?
ਜੀ ਹਾਂਜੀ।
ਲੰਗਰ ਲੈ ਕੇ ਆਏ ਹੋ। ਬਾਈ, ਗਏ ਹੋ ਪਿੰਡ, ਜਾ ਕੇ ਆਏ ਹੋ ਉੱਥੇ?
ਨਹੀਂ ਜੀ, ਜਾਣ ਹੀ ਨਹੀਂ ਦੇ ਰਹੇ ਜੀ।
ਅੱਛਾ
ਹਾਂਜੀ।
ਬੋਟ ਰਾਹੀਂ ਸਪਲਾਈ ਕਰ ਰਹੇ ਆ, ਜਿੱਥੋਂ ਬੋਟ ਆਂਦੀ ਆ, ਜੋ ਲੰਗਰ ਅਸੀਂ ਪੈਕਿੰਗ ਕਰਨੇ ਆ। ਬਸ ਇਹ ਨਹੀਂ ਪਤਾ ਬੁਣ ਅਗਾਂਹ ਪਹੁੰਚਾ ਰਿਹਾ ਵਿਚਾਰੇ, ਕੋਈ ਕਹਿੰਦੇ ਅੱਗੇ ਇਦੋਂ ਵੀ ਬੈਠੇ ਆ ਜਿਨ੍ਹਾਂ ਕੋਲ ਅਜੇ ਤੱਕ ਰਸਤਾ ਪਹੁੰਚ ਨਹੀਂ ਰਹੀ।
ਅੱਛਾ, ਇਹ ਤੋਂ ਵੀ ਅੱਗੇ ਹੋਰ ਬੈਠੇ ਨੇ ਜਿਹਨਾਂ ਕੋਲ ਪਹੁੰਚ ਹੀ ਨਹੀਂ ਰਹੀ।
ਹਾਂ, ਲੰਗਰ ਆਊਗਾ, ਲੰਗਰ ਨਹੀਂ ਉਧਰ ਜਾ ਰਿਹਾ।
ਘੱਟੋ ਘੱਟ ਪਾਣੀ 10 ਕਿਲੋਮੀਟਰ ਹੋਊਗਾ।
ਅੱਗੇ ਬਾਬੇ ਨੇ ਆਵਾਜ਼ ਵੀ ਦਿੱਤੀ ਆ ਵੀ ਇਧਰ ਲੰਗਰ ਦੀ ਜਿਵੇਂ ਸੇਵਾ ਆ ਗਈ। ਹੁਣ ਕਈ ਚਾਰ ਨੂੰ ਵਿਚਾਰੇ ਜਿਵੇਂ ਅਗਦਸ ਪਿੱਛੋਂ ਪਸ਼ੂਆਂ ਵਾਸਤੇ ਚਾਰਾ ਲਈ ਜਾਂਦੇ ਆ, ਚਾਰ ਦਾ ਗਿਣ ਲਓ, ਤੂੜੀ ਦਾ ਗਿਣ ਲਓ, ਬਾਕੀ ਉਹ ਜਾ ਰਿਹਾ, ਕੋਈ ਲੰਗਰ ਲਈ ਜਾਂਦਾ, ਜਿਵੇਂ ਕਿਸੇ ਦਾ ਹੱਥ ਪੈਰ ਚੱਲਦਾ, ਜਿੰਨੀ ਸੇਵਾ ਕੋਈ ਜੋਗੀ ਹੈਗਾ ਹੈ, ਹਰੇਕ ਮਦਦ ਕਰ ਰਿਹਾ।
ਅੱਛਾ, ਕੋਈ ਪ੍ਰਸ਼ਾਸਨ ਦੇ ਕੋਈ ਕਰ ਰਹੀ ਹੈ ਕਿ ਆਪ ਮੁਹਾਰੇ ਲੋਕ ਲੱਗੇ ਹੋਏ ਨੇ?
ਪ੍ਰਸ਼ਾਸਨ ਪ੍ਰਸ਼ਾਸਨ ਤਾਂ ਅਸੀਂ ਨਹੀਂ ਦੇਖਿਆ ਜੀ, ਪਿੰਡਾਂ ਵਾਲਿਆਂ ਦਾ ਯੋਗਦਾਨ ਹੈ।
ਮੈਂ ਇਹ ਸੋਚਦਾ ਜੇ ਸਰਕਾਰਾਂ ਜਿਸ ਤਰੀਕੇ ਨਾਲ ਗੱਲਾਂ ਕਰਦੀਆਂ, ਉਸ ਹਿਸਾਬ ਨਾਲ ਤਾਂ ਕੋਈ ਯੋਗਦਾਨ ਹੀ ਨਹੀਂ ਹੈਗਾ ਆ ਲੰਗਰ ਦਾ।
ਨਹੀਂ ਹੈਗਾ ਜੀ।
ਜੇ ਤੁਸੀਂ ਲੋਕ ਨਾ ਆਓ ਉੱਠ ਕੇ, ਆ ਨਾਮੀ ਸੰਸਥਾਵਾਂ ਨਾ ਆਉਣ, ਤਾਂ ਮੈਨੂੰ ਐ ਲੱਗਦਾ ਕਿ ਇਹ ਕੁਝ ਵੀ ਨਹੀਂ ਕਰ ਸਕਦੇ ਇਹ ਤਾਂ।
70 ਕਿਲੋਮੀਟਰ ਤੋਂ ਅਸੀਂ ਭਾਜੀ ਚੱਲਤੇ ਆਏ ਹਾਂ, 70 ਕਿਲੋਮੀਟਰ ਤੋਂ ਇੱਥੇ ਲਿਆਂਦਾ ਹੈ, ਕਿਉਂਕਿ ਚੱਲ ਸਾਡਾ ਬਚਾਅ ਹੈ, ਬਾਕੀ ਜ਼ਮੀਨਾਂ 'ਚ ਪਾਣੀ ਹੈਗਾ ਹੈ। ਜੇ ਸਾਡੇ ਵੀ ਉਹ ਮੰਦੇ ਹਾਲ ਹੁੰਦੇ ਤਾਂ ਫਿਰ ਅਸੀਂ ਕਿੱਥੋਂ ਆਉਣਾ ਸੀ? ਭੈਣ ਭਰਾਵਾਂ ਸੰਯੋਗ, ਜਿਵੇਂ ਬੰਦੇ ਦਾ ਬੰਦਾ ਦਾਰੂ ਆ।
ਜਿਵੇਂ ਕਹਿੰਦੇ ਨੇ ਵੀ ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ।
ਸਰਕਾਰਾਂ ਦੀ ਝਾਕ ਖਤਮ ਆ। ਇਹ ਤਾਂ ਵੋਟਾਂ ਵੇਲੇ ਬਸ, ਜਦੋਂ ਵੋਟਾਂ ਦਾ ਆ ਗਿਆ ਸਿਸਟਮ, ਉਦੋਂ ਸਰਕਾਰਾਂ ਸਭ ਕੁਝ ਚੇਤਾ ਆ ਜਾਂਦਾ ਹੈ ਵੀ ਆਹ ਤੁਹਾਨੂੰ ਪੁਲ ਦਾ ਜੋ ਵਿਕਾਸੀ ਸਭ ਕੁਝ ਤੁਹਾਡਾ ਕਰਾਂਗੇ। ਜਦੋਂ ਵੋਟਾਂ ਹੋ ਗਈਆਂ, ਬਣ ਗਿਆ, ਉਦੋਂ ਬਾਅਦ ਕੋਈ ਪੁੱਛ ਨਹੀਂ, ਕੋਈ ਸਾਰ ਨਹੀਂ, ਭਾਵੇਂ ਕੋਈ ਡੁੱਬਾ ਪਿਆ ਹੈ, ਭਾਵੇਂ ਕੋਈ ਮਰ ਰਿਹਾ ਹੈ, ਕਿਸੇ ਨਹੀਂ ਪੁੱਛਣਾ ਆ ਕੇ। ਬਹੁਤ ਮੰਦੇ ਹਾਲ ਆ।
ਜਿਵੇਂ ਆਹ ਸਰਕਾਰ ਦੀ ਗੱਲ ਕਰੀਏ, ਚੱਲ ਕੁਦਰਤੀ ਆਫਤ ਤਾਂ ਹੈਗੀ ਹੈ, ਉਸ ਤਰੀਕੇ ਨਾਲ ਕੋਈ ਭੂਮਿਕਾ ਨਹੀਂ ਨਿਭਾਈ ਕਿ ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਖੜੇ ਹਾਂ ਜਿੰਨੇ ਜੋਗੇ ਹਾਂ। ਸਰਕਾਰਾਂ ਬਹੁਤ ਤਕੜੀ ਚੀਜ਼ ਹੁੰਦੀਆਂ, ਬਹੁਤ ਕੁਝ ਦੇ ਸਕਦੀਆਂ ਸਰਕਾਰਾਂ।
ਸਰਕਾਰਾਂ ਕਹਿੰਦੀ ਖਜ਼ਾਨੇ ਹੀ ਖਾਲੀ ਆ, ਸਾਡੇ ਸਿਰ ਤੋਂ ਹੀ ਨਿਕਲਣੇ ਆ।
ਜ਼ਿਮੀਂਦਾਰ ਹੀ ਮਰਿਆ, ਸਾਰਾ ਪ੍ਰਭਾਵ ਸਾਡੇ ਤੇ ਪੈ ਗਿਆ। ਸਾਡੇ ਤੇ ਹੁਣ ਜੋ ਖਰਚੇ ਪੈਣੇ ਆ, ਕੋਈ ਮਹਿੰਗਾਈ, ਦਾਲਾਂ ਤੋਂ ਲਾ ਲੈ ਪੈਟਰੋਲ, ਜੋ ਵੀ ਚੀਜ਼ ਸਾਡੇ ਤੇ ਪਾ ਕੇ ਸਾਡੇ ਤੇ ਉਹਨਾਂ ਕੱਢ ਤੇ ਫਿਰ ਮਰਿਆਂ ਨੂੰ ਹੀ ਮਾਰ ਤੇ ਉਹ ਦੁਬਾਰਾ ਇਕੱਠਾ ਕਰਕੇ ਦੇਣਾ। ਅਸੀਂ ਤੇ ਇਹ ਹੱਥ ਜੋੜ ਤੇ ਬੇਨਤੀ ਆ ਵੀ ਆਪਦਾ ਆਪ ਬੰਦਾ ਜਿਹੜਾ ਭੈਣ ਭਰਾ ਦਾ ਦਾਰੂ ਜਿੰਨਾ ਹੋ ਸਕਦਾ ਹੈ, ਆਸ ਤੇ ਉਹਨਾਂ ਦੀ ਛੱਡੋ, ਸਰਕਾਰਾਂ ਦੀ ਪਹੁੰਚ ਕਰੋ, ਜਿੰਨੀ ਕਿਸੇ ਕੋਲ ਸ਼ਰਧਾ ਹੈਗੀ ਆ ਲੰਗਰ ਦੀ, ਤੂੜੀ ਦੀ, ਹਰੇ ਚਾਰੇ ਦੀ, ਜੋ ਵੀ ਹੈਗਾ ਪਹੁੰਚਾਓ ਮਾਲ ਡੰਗਰ ਦਾ।
ਬਿਲਕੁਲ ਬਾਈ, ਵਧੀਆ ਲੱਗਿਆ। ਜਿਵੇਂ ਉਹ ਦੇਖੋ ਨਾ, ਜਦੋਂ ਵੋਟਾਂ ਆਉਂਦੀਆਂ ਨੇ, ਇਹ ਲੀਡਰ ਦਿੱਲੀ ਤੋਂ, ਮੈਨੂੰ ਐਂ ਲੱਗਦਾ ਵੀ ਇਹ ਇੰਗਲੈਂਡ ਤੋਂ, ਅਮਰੀਕਾ ਤੋਂ ਛੱਡ ਕੇ ਆਉਂਦੇ ਵੀ ਪੰਜਾਬ 'ਚ ਵੋਟਾਂ ਨੇ, ਤੇ ਹੁਣ ਜਦੋਂ ਸਾਡੇ ਪੰਜਾਬ ਦੇ ਲੋਕ ਮਰ ਰਹੇ ਨੇ ਤੇ ਹੁਣ ਕਹਿੰਦੇ ਕੋਈ ਆਇਆ ਹੀ ਨਹੀਂ।
ਭਾਜੀ ਆਗੂ ਹੁੰਦੇ ਆ ਵੱਡੇ, ਜਿੱਦਾਂ ਹੁਣ ਮੈਨੂੰ ਹੀ ਕੋਈ ਜਾਣਦਾ, ਮੇਰੀ ਵੋਟ ਭਾਵੇਂ ਇੱਕ ਇੱਕ ਮੇਰੀ ਵੋਟ ਹੋਣੀ ਆ, ਵੋਟ ਮੇਰੀ ਇੱਕ ਹੋਊਗੀ, ਸਾਰੇ ਪਿੰਡ ਦੀ ਮੈਂ ਵੋਟ ਗਿਣ ਦੇਣੀ ਆ, ਆਗੂ ਮੈਂ ਬਣ ਜਾਣਾ। ਤੇ ਜਿਹੜਾ ਸਾਰਾ ਪਿੰਡ ਏ ਉਹ ਮੇਰੇ ਤੌਰ ਤੇ ਚੱਲੂਗਾ ਵੀ ਤੇਰੇ ਮਗਰ ਵੀ ਸਪੋਰਟ ਕਰਦੇ ਪਏ ਆ। ਤੇ ਕੱਲਾ ਕੱਲਾ ਵੋਟ ਵਾਲਾ ਜਿਹੜਾ ਉਹ ਸਾਰਾ ਸੱਪ ਕਪੜਾ ਮਾਰ ਤੇ ਬੈਠਾ, ਬਾਕੀ ਜਿਨ੍ਹਾਂ ਵੋਟਾਂ ਪਾਈਆਂ ਉਹਨਾਂ ਦਾ ਕੋਈ ਉਸਾਰ ਨਹੀਂ ਹੋਣਾ। ਆਗੂ ਬੰਦੇ ਸਭ ਖਾ ਜਾਂਦੇ ਆ।
ਬਿਲਕੁਲ, ਜਿਵੇਂ ਲੀਡਰ ਹੁਣ ਊਂ ਲੜਨ ਨੂੰ ਖਾਤਰ ਤਾਂ 20 ਵਰਗੇ ਨੇ, ਲੜਦੇ ਰਹਿੰਦੇ ਨੇ, ਪਰ ਜੇ ਹੁਣ ਆਹ ਸਮਾਂ ਆ ਗਿਆ ਤਾਂ ਆ ਜਾਣ ਮੈਦਾਨ ਯਾਰ, ਨਹੀਂ ਅਸੀਂ ਖੜੇ ਆ, ਰਹਿਣ 24-24 ਘੰਟੇ ਸਾਡੇ ਵਿੱਚ, ਪਰ ਨਹੀਂ।
24 ਘੰਟੇ ਕੀ 15 ਮਿੰਟ ਦੀ ਫੋਟੋ ਕਰਾਈ ਆ, ਬਸ ਵਾਪਸ ਚਲੇ ਗਏ। 24 ਘੰਟੇ ਤਾਂ ਬਹੁਤ ਔਖਾ। ਫੋਟੋ ਕਰਾਣੀ ਆ, ਵਾਪਸ ਗਏ। ਉਹ ਵੀ ਇੱਥੋਂ ਰਾਸ਼ਨ ਸਮੱਗਰੀ ਜਿਵੇਂ ਸਾਡੀ ਪਹੁੰਚ ਕੋਈ ਆਈ, ਪਾਣੀ ਦੀ ਆ ਗਈ, ਉਹ ਵੀ ਪਹਿਲੀ ਗੱਲ ਉਹਨਾਂ ਗੱਡੀ 'ਚ ਰਖਾ ਲੈਣੇ ਵੀ ਅਸੀਂ ਅਗਾ ਡੰਪ ਕਰਾਂਦੇ ਆ। ਸਾਡੀ ਤੇ ਚਾਰਾਂ ਜਗ੍ਹਾ ਤੋਂ ਗੱਡੀ ਅਸੀਂ ਵਾਪਸ ਕੀਤੀ ਆ ਵੀ ਅਸੀਂ ਖੁਦ ਹੱਥੀਂ ਦੇ ਕੇ ਆਵਾਂਦੇ, ਭਾਵੇਂ ਸੰਗਤ ਨੂੰ ਵਰਤਾਣਾ ਪਵੇ, ਕਿਸੇ ਪਿੰਡ ਵਿੱਚ ਪਹੁੰਚ ਨਾ ਹੋਵੇ, ਸੰਗਤ ਨੂੰ ਹੱਥੀਂ ਖਵਾ ਕੇ ਆਵਾਂਗੇ। ਤੁਸੀਂ ਹੁਣ ਉੱਥੇ ਗੱਡੀ 'ਚ ਸਮੱਗਰੀ ਰਖਾ ਲਓ, ਨਾ ਤਾਂ ਤੁਹਾਡਾ ਹੋ ਗਿਆ, ਅਸੀਂ ਤਾਂ ਲਿਆਂਦਾ, ਸਾਡਾ ਤਾਂ ਕੋਈ ਨਾਂ ਨਹੀਂ ਗਿਣਿਆ ਗਿਆ ਨਾ। ਅਸੀਂ ਜੋ ਸੰਗਤ ਬੰਨ ਤੇ ਫਿਰਦੀ ਉਹਨਾਂ ਨੂੰ ਖਵਾ ਦਿਆਂਗੇ, ਜਿੱਥੇ ਵੀ ਸਾਥੋਂ ਪਹੁੰਚ ਹੀ ਕਰਾਂਗੇ। ਬਾਕੀ ਇਹ ਕੰਮ ਨਹੀਂ, ਦੋ ਤਿੰਨਾਂ ਜਗ੍ਹਾ ਤੇ ਅਸੀਂ ਮਿਹਨਤ ਤਰਲਾ ਕਰਕੇ ਇੱਥੇ ਗੱਡੀ ਲਿਆਂਦੀ ਆ।
ਅੱਛਾ, ਰੋਕਦੇ ਸੀ ਰਾਹ 'ਚ?
ਸਾਰੀ ਜਗ੍ਹਾ ਨਹੀਂ, ਗੱਡੀ ਨਹੀਂ ਅੱਗੇ ਆਉਣ ਦਿੰਦੇ।
ਕਿਉਂ?
ਵੀ ਆਂਦੇ ਅੱਗੇ ਰੱਛ ਆ, ਸੰਦ ਚੱਲਦੇ ਆ, ਟਰਾਲੀਆਂ ਚੱਲਦੀਆਂ, ਗੱਡੀ ਰਗਣੀ ਨਹੀਂ, ਵੀ ਸਾਈਡ ਤੇ ਗੱਡੀ ਉੱਥੇ ਖੜਨੀ ਨਹੀਂ ਕਿਤੇ, ਇੱਥੇ ਜਗ੍ਹਾ ਕਰ ਦਿਓ ਤੁਸੀਂ, ਦੇ ਦਿਓ ਗੱਡੀ 'ਚ ਰੱਖ ਦਿਓ, ਅਸੀਂ ਅਗਾਂਹ ਸਪਲਾਈ ਕਰ ਦਿਆਂਗੇ।
ਅੱਛਾ, ਇਹ ਲੀਡਰ ਕਰਦੇ ਸਾਰਾ ਕੁਝ ਇਸ ਤਰ੍ਹਾਂ।
ਲੀਡਰਾਂ ਦੇ ਸਾਰੇ ਜਿਹੜੇ ਲੀਡਰਾਂ ਦੇ ਆਗੂ ਛੱਡੇ ਹੋਏ ਆ ਗਿਣ ਲਓ।
ਅੱਛਾ, ਇਹ ਨਾਮ ਇਹਨਾਂ ਦਾ ਬਣੂ, ਪਿੰਡਾਂ ਪਿੰਡਾਂ 'ਚ ਲੋਕ ਇਕੱਠਾ ਕਰਕੇ ਲੈ ਕੇ ਆਉਣ।
ਹਾਂ ਨਾ, ਹਾਂ ਅਸੀਂ ਜਾਂ ਸਮੱਗਰੀ ਇਕੱਠੀ ਕਰਕੇ ਲੈਣ ਦੀ ਨਾ ਉਹਨਾਂ ਦਾ ਬਣ ਗਿਆ ਵੀ ਅਸੀਂ ਵੀ ਸਮੱਗਰੀ ਲਿਆਂਦੀ ਆ। ਸਵਾਦ ਤਾਂ ਆਉਂਦਾ ਵੀ ਜਿਵੇਂ ਕੋਈ ਵੀ ਏ ਕਿਸੇ ਪਾਰਟੀ ਦਾ ਆਪਦਾ ਆਪ ਆਪ ਤੇ ਸੰਯੋਗ ਦੇਵੇ ਵੀ ਮੈਂ ਆ ਲਿਆਂਦਾ, ਇਸ ਪਾਰਟੀ ਵਜੋਂ ਲਿਆਂਦਾ, ਐਨੇ ਮੇਰੇ ਭੈਣ ਭਰਾਵਾਂ ਦੀ ਮੈਂ ਵੋਟਾਂ ਅੱਗੇ ਮੈਨੂੰ ਨਾ ਪਾਈਆਂ, ਮੇਰੇ ਵੋਟਾਂ ਦਾ ਇਸ ਤੋਂ।
ਮੈਂ ਚਾਹੀਦਾ ਜਿਵੇਂ ਹੁਣ ਰੈਲੀ ਹੁੰਦੀ ਹੈ, ਰੈਲੀ 'ਚ ਕਿਵੇਂ ਬੱਸਾਂ ਭਰ ਭਰ ਕੇ, ਟਰੱਕ ਭਰ ਭਰ ਕੇ ਲੈ ਕੇ ਆਉਂਦੇ ਆ, ਤੇ ਕਹਿਣਾ ਉਹਦੇ ਵਰਕਰਾਂ ਨੂੰ ਵੀ ਭਾਈ ਚੱਲ ਗਏ ਉੱਥੇ।
ਹਾਂ ਹਾਂ, ਸਰਕਾਰੀ ਬੱਸਾਂ ਰੋਕ ਦਿੰਦੇ ਆ। ਸਰਕਾਰੀ ਬੱਸਾਂ ਕਿਉਂ ਰੋਕਦੇ ਆ? ਵੀ ਆਪੇ ਹੀ ਪਿੰਡਾਂ 'ਚ ਘੱਲ ਦਿਓ, ਜਿੰਨੀ ਪਬਲਿਕ ਹੈਗੀ ਚੜਾ ਲਓ, ਪਬਲਿਕ ਤਾਂ ਚੜ੍ਹ ਹੀ ਜਾਣਾ।
ਤੇ ਬਾਕੀ ਜਿਹੜੇ ਆਗੂ ਆ ਉਹਨਾਂ ਦੇ ਸਾਰੇ ਕਾਰਨਾਮੇ ਆ। ਬਾਕੀ ਇਹ ਮਾੜੇ ਜਗ੍ਹਾ ਇਸ ਟਾਈਮ ਤੇ ਕਿਸੇ ਦੀ ਕੋਈ ਨਹੀਂ ਸਾਰ ਲੈਂਦਾ। ਇਹ ਤਾਂ ਸਿਰਫ ਵਾਹਿਗੁਰੂ ਤੇ ਜਾਂ ਜਿਹੜੀ ਜਥੇਦਾਰ ਕਮੇਟੀਆਂ ਦੇ ਵੀਰ ਸਾਰੇ ਨੇ, ਇਹਨਾਂ ਦਾ ਸੰਯੋਗ ਨਾਲ ਜਿਹੜਾ ਕੰਮ ਚੱਲ ਰਿਹਾ। ਇਹ ਸਰਕਾਰ ਤਾਂ ਪੂਰਾ ਸਾਰੀ ਉਮਰ ਨਹੀਂ ਰਹਿ ਸਕਦੀ ਜਿੰਨਾ ਪਰੇਸ਼ਾਨ ਇੱਥੇ ਲੋਕ ਹੋਇਆ ਪਿਆ। ਬਹੁਤ ਮਾੜੇ ਹਾਲ ਨੇ, ਲਾਈਟ ਨਹੀਂ ਹੈਗੀ, ਪਾਣੀ ਵਿਚਾਰਿਆਂ ਕੋਲ ਹੁਣ ਪਾਣੀ ਦੀ ਸਪਲਾਈ ਜਿਵੇਂ ਕੋਈ ਵੀ ਖਾਣਾ, ਹੁਣ ਜਿਹਦੇ ਘਰ ਵਿੱਚ 5-7 ਫੁੱਟ ਪਾਣੀ ਆ ਉਹ ਰਾਸ਼ਨ ਕਿੱਥੋਂ ਬਣਾ ਲੂਗਾ? ਕੱਚਾ ਰਾਸ਼ਨ ਜਿਵੇਂ ਦਿੰਦੇ ਪਏ, ਕੋਈ ਦਾਲ ਇਹਨਾਂ ਲਾ ਲੇ, ਤੇਲ ਲਾ ਲੇ, ਤੇ ਉਹ ਵਿਚਾਰਾ ਕਿੱਥੇ ਅੱਗ ਕਿੱਥੋਂ ਬਾਲੂਗਾ? ਘਰ 'ਚ ਜਦੋਂ ਸਾਰੇ ਪਾਣੀ ਆ ਤੇ ਰਾਸ਼ਨ ਕਿੱਥੋਂ ਤਿਆਰ ਕਰੂਗਾ? ਭੁੱਖਾ ਹੀ ਸੌਣਾ ਪੈਣਾ। ਜਿਹੜੀ ਚੀਜ਼ ਬਣ ਕੇ ਆ ਗਈ ਇੱਕ ਵਿਚਾਰੇ ਦੇ ਮੂੰਹ 'ਚ ਪੈ ਜਾਣੀ ਆ, ਕੋਈ ਵੀ ਫਿਰਦਾ ਵਿਚਾਰਾ, ਉਹ ਸਭ ਤੋਂ ਸੇਵਾ ਹੋਊਗਾ। ਰਾਸ਼ਨ ਦਿੱਤਾ ਕਾਹਦਾ ਦਿੱਤਾ। ਹੁਣ ਜਿਵੇਂ ਚੱਲ ਚਾਰ ਆਉਂਦਾ ਪਸ਼ੂਆਂ ਵਾਸਤੇ, ਬਾਹਲਾ ਮੰਦਾ ਹਾਲ ਏ, ਉਹ ਵਿਚਾਰੇ ਆਪ ਲਿਆਂਦੇ ਆ, ਟਰਾਲੀ ਖੜੀ ਸਵੇਰ ਦੀ ਖੜੀ ਆ, ਡੰਪ ਕਰਤੇ ਜਿੰਨੇ 5-7 ਗੱਟੇ ਬੋਟ ਤੇ ਜਾਂਦੇ ਆ, ਉਹਨੇ ਫਿਰ ਵਾਂਦੇ, ਫਿਰ ਉਹ 7-5 ਚਾਰੇ ਆ। ਬਾਕੀ ਫਿਰ ਵੀ ਉਹਨਾਂ ਕਿਸਾਨਾਂ ਦਾ ਮਿਹਰਬਾਨੀ ਆ, ਬਹੁਤ ਧੰਨਵਾਦ ਆ ਜਿਹੜਾ ਇਹਨਾਂ ਸੰਯੋਗ ਦਿੱਤੀ ਖਲੇ ਆ ਮਾੜੇ ਹਾਲਾਤ 'ਚ। ਬਾਕੀ ਸਰਕਾਰਾਂ ਦੀ ਮਿਹਨਤ ਲੈ ਚੁੱਕੀ ਆ, ਖਤਮ।
ਬਿਲਕੁਲ, ਇਹ ਤਾਂ ਜਿਹੜੇ ਬਾਕੀ ਲੀਡਰ ਤਾਂ ਫੋਟੋਆਂ ਖਿਚਾਉਣ ਆਉਂਦੇ ਇਕੱਲੇ ਆ।
ਬਸ ਬਸ ਕੱਲੀਆਂ ਫੋਟੋਆਂ ਵਾਲਾ ਕੰਮ ਹੀ ਰਹਿ ਗਿਆ। ਵੀ ਮੈਂ ਐਸ ML ਆ, ਗੁਰੂਵਰ ਸਾਹਿਬ ਦਾ, ਜਲਾਲਾਬਾਦ ਦਾ, ਫਾਜ਼ਿਲਕਿਆਂ ਦਾ, ਬਸ ਇੱਕ ਗੇੜਾ ਮਾਰ ਕੇ ਬਸ।
ਬਸ ਤੁਹਾਡੇ ਇਹੀ ਆਏ ਆ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ, ਜਿਵੇਂ ਤੁਸੀਂ ਦੱਸਿਆ?
ਨਹੀਂ, ਨਹੀਂ ਆਇਆ, ਨਹੀਂ ਆਇਆ, ਨਹੀਂ ਆਇਆ। ਇੱਧਰ ਏਰੀਆ 'ਚ ਨਹੀਂ ਆਇਆ, ਫਿਰੋਜ਼ਪੁਰ ਦੇ ਏਰੀਆ 'ਚ ਨਹੀਂ ਅਜੇ ਤੱਕ ਆਇਆ।
ਅੱਛਾ, ਤੁਹਾਡਾ ਕਿਹੜਾ ਪਿੰਡ ਹੈ?
ਸਾਡਾ ਮਲੋਟ ਏਰੀਆ ਜੀ, ਅਸੀਂ ਪਿੰਡ ਫਾਰੂ ਵਾਲਾ ਜੀ ਸਾਡਾ ਵੀ। ਹਾਂਜੀ, ਨਹੀਂ ਨਹੀਂ, ਅਜੇ ਨਹੀਂ ਆਇਆ, ਨਾ ਭਗਵੰਤ ਮਾਨ ਆਇਆ, ਨਾ ਕਿਸੇ ਦੇ ਯਾਨੀ ਕਿ ਸਰਕਾਰੀ ਬੰਦੇ ਆਏ।
ਆਇਆ ਨਹੀਂ?
ਜੋ ਕਿ ਵੇਖਿਆ ਜਾਏ ਤਾਂ ਹਾਲਾਤ ਇੱਧਰ ਦੇ ਦੇਖੇ ਜਾਏ ਤਾਂ ਹਾਲਾਤ ਬਿਲਕੁਲ ਮਾੜੇ ਆ, ਬਹੁਤ ਮਾੜੇ ਹਾਲ ਆ। ਦੇਖਣ ਤੁਸੀਂ ਦੇਖ ਲਓ, ਮਾੜਾ ਮੇਰੇ ਪਿੱਛੇ ਕੈਮਰਾ ਘੁਮਾ ਕੇ ਵੇਖ ਲਓ ਭਾਵੇਂ, ਜੋ ਕੋਈ ਹਾਲਾਤ ਬਹੁਤ ਮਾੜੇ ਆ। ਭਗਵੰਤ ਮਾਨ ਦੀ ਸਰਕਾਰ ਤਾਂ ਕਹਿੰਦੀ ਮੈਂ ਉਹ ਕਰ ਦਿਆਂ ਦਾ, ਬੱਕਰੀ ਦਾ ਵੀ ਮੁਆਵਜ਼ਾ ਦਿਆਂ ਦਾ, ਮੁਰਗੀ ਦਾ ਮੁਆਵਜ਼ਾ, ਪਰ ਨਹੀਂ, ਬਟ ਦੇਖਿਆ ਜਾਏ ਤਾਂ ਜਿੱਥੇ ਇੱਧਰ ਦਾ ਕੋਈ ਸਿਸਟਮ ਨਹੀਂ ਹੈਗਾ ਮੈਨੂੰ ਤਾਂ ਲੱਗਦਾ। Thank you, ਧੰਨਵਾਦ।
ਇਹ ਹਾਲਾਤ ਨੇ ਜਿਹੜੇ ਅੱਜ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ ਕਿ ਜਿਸ ਤਰੀਕੇ ਦੇ ਨਾਲ ਪੂਰਾ ਲੋਕ ਪ੍ਰਭਾਵਿਤ ਹੋ ਚੁੱਕੇ ਨੇ, ਪਿੰਡਾਂ ਦੇ ਪਿੰਡ ਡੁੱਬ ਚੁੱਕੇ ਨੇ, ਤਾਂ ਜਿਸ ਤਰੀਕੇ ਦੀ ਆਸ ਲੋਕ ਰੱਖ ਰਹੇ ਨੇ ਸਰਕਾਰਾਂ ਤੋਂ, ਉਸ ਤਰੀਕੇ ਦੀ ਕਹਿੰਦੇ ਕੋਈ ਭੂਮਿਕਾ ਨਹੀਂ ਸਰਕਾਰ ਨਿਭਾ ਰਹੀ। ਆਉਂਦੇ ਨੇ ਲੀਡਰ, ਫੋਟੋਆਂ ਖਿਚਾ ਕੇ ਚਲੇ ਜਾਂਦੇ ਨੇ। ਜਿਵੇਂ ਵੀਰ ਨੇ ਦੱਸਿਆ ਕਿ ਮੈਨੂੰ ਤਾਂ ਰਸਤੇ ਦੇ ਵਿੱਚ ਸਾਨੂੰ ਚਾਰ ਥਾਂ ਰੋਕ ਲਿਆ ਕਿ ਤੁਸੀਂ ਸਾਨੂੰ ਰਾਸ਼ਨ ਦੇ ਦਿਓ, ਅਸੀਂ ਆਪੇ ਪਹੁੰਚਾਉਂਦਾ ਕਰ ਦਿਆਂਗੇ। ਇਸ ਕਰਕੇ ਪੰਜਾਬ ਦੇ ਨਾਲ ਹਕੀਕਤ 'ਚ ਖੜਨ ਦੀ ਲੋੜ ਹੈ। ਫੋਟੋਆਂ ਤਾਂ ਬਾਅਦ 'ਚ ਆਪਾਂ ਖਿਚਾ ਲਾਂਗੇ। ਧੰਨਵਾਦ।